ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮਿੱਤਰੋ ਕਹਿੰਦੇ ਬਸੰਤ ਪੰਚਮੀ ਆ ਤੇ ਅੱਜ ਮਿੱਤਰੋ ਜੋਤ ਵੀ ਆ ਗਿਆ ਤੜਕੇ ਤੜਕੇ ਤੇ ਪਤੰਗ ਚੜਾਉਣੇ ਆ ਤੇ ਤੁਹਾਨੂੰ ਸਾਰੀ ਬਸੰਤ ਪੰਚਮੀ ਦਿਖਾਵਾਂਗੇ ਤੇ ਸ਼ਹਿਰ ਵਾਲੇ ਪਤੰਗ ਦੇਖਾਂਗੇ। ਤੂੰ ਚੁੱਪ ਕਰ ਜਾ ਓਏ। ਕੀ ਆ ਯਾਰ? ਮਿੱਤਰੋ, ਠੰਡ ਬਹੁਤ ਆ, ਸੁੱਕੀ ਸੁੱਕੀ ਜਿਹੀ ਤੇ ਨਾਲ ਜੋਤ, ਠੰਡ ਤਾਂ ਨਹੀਂ ਲੱਗਦੀ?
ਬਾਪੇ, ਬਹੁਤ ਲੱਗੀ ਜਾਂਦੀ ਆ।
ਠੰਡ ਬਹੁਤ ਆ ਅੱਜ, ਸੁੱਕੀ ਜਿਹੀ ਠੰਡ ਆ, ਪੈ ਨਹੀਂ ਤਰੇਲ ਹੈ ਨਹੀਂ ਕਰ ਦਿਓ ਨਹੀਂ ਪਈ ਰਾਤ। ਧੁੰਦ ਵੀ ਹੈਗੀ, ਘਟ ਗਈ ਅੱਗੇ ਨਾਲੋਂ ਧੁੰਦ ਤਾਂ ਨਾ, ਧੁੰਦ ਤਾਂ ਘਟ ਗਈ। ਬਿਲਕੁਲ ਸਹੀ, ਬਿਲਕੁਲ ਸਹੀ। ਹਾਂ, ਕੋਲਾ ਹੈ ਉਹ ਕੋਲਾ। ਮਿੱਤਰੋ, ਪੈਟਰੋਲ ਪਵਾ ਲਿਆ। ਉਹ ਕਹਿੰਦੇ ਸੁੱਖੀ ਕੋਲ ਪਹੁੰਚ ਗਏ ਤੇ ਪੌੜੀਆਂ ਚੜ੍ਹ, ਫੇਰ ਗੱਲ ਬਣਨੀ ਆ। ਐ ਮਿੱਤਰੋ, ਦੇਖੋ ਪਤੰਗ ਹੀ ਪਤੰਗ ਫਿਰਦੇ ਆਸੇ ਪਾਸੇ। ਤੇ ਮਿੱਤਰੋ, ਬਸੰਤ ਦਾ ਕਹਿੰਦੇ ਬਰਨਾਲੇ ਵਾਲੀ ਦੇਖਣ ਵਾਲੀ ਆ, ਪਤੰਗ ਦੇਖੋ ਕਿੰਨੇ ਚੜ੍ਹਦੇ ਆ। ਚੋਰਾਂ ਜਿਹੀਆਂ ਵੀ ਵਿੱਚ ਹੀ ਵੱਜਦੀਆਂ ਤੁਰੀਆਂ ਫਿਰਦੀਆਂ। ਦੇਖੋ ਇੱਧਰ ਭਾਵੇਂ, ਦੇਖੋ, ਕਿਆ ਬਾਤ ਆ, ਪੇਚਾ ਪਿਆ ਪਿਆ ਮੈਨੂੰ ਲੱਗਦਾ ਤਾਂ। ਦੇਖੋ ਇੱਧਰ ਦੇਖੋ ਮਿੱਤਰੋ ਪਤੰਗ, ਕਿਆ ਬਾਤ ਆ, ਪਤੰਗ ਦੇਖੋ ਕਿੰਨੇ ਫਿਰਦੇ ਆ। ਬਾਈ ਦੀ ਪਤੰਗਾਂ ਵਾਲੀ ਸ਼ਾਪ ਤੇ ਆ ਗਏ। ਸਾਰਾ ਕੁਝ ਕਰਨ ਤੋਂ ਬਾਅਦ ਦੇ ਵਿੱਚ ਭੁੱਖ ਲੱਗ ਚੁੱਕੀ ਆ ਤੇ ਇਧਰਲੇ ਪਾਸੇ ਸਮੋਸੇ ਕੱਢੀ ਜਾਂਦਾ ਪਿੰਟੂ। ਬਰਨਾਲੇ ਦੇ ਵਿੱਚ ਬਹੁਤ ਮਸ਼ਹੂਰ ਆ ਇਹ ਸਮੋਸਿਆਂ ਵਾਲਾ ਪਿੰਟੂ। ਹੁਣ ਪਿੰਟੂ ਕੋਲ ਪਹੁੰਚ ਗਏ ਸੀ। ਦੇਖੋ ਕੜਾਹੀ ਦੇ ਸਮੋਸੇ ਫਿਰਦੇ ਨੱਚਦੇ। ਸਾਡਾ ਕੋਚ ਮਾੜਾ ਨਿਕਲ ਗਿਆ, ਕਹਿੰਦੇ ਮਿਰਚੂ ਕੋਚ, ਮਿਰਚੂ ਕੋਚ ਨੇ ਪਤੰਗ ਫੜਵਾਤਾ। ਉਹ ਕੰਨ ਨਾ ਵੱਢ ਦੀਂ ਤੂੰ ਭੈਣ। ਇਧਰ ਚੌਰਾ ਮਿੱਤਰੋ ਫਿਰਦਾ ਸੁੱਖੀ, ਰਾਮਾ ਤਰੂਮਾ ਪਾ ਕੇ ਦੁਬਾਰੇ ਫੇਰ ਕਾਰੋਬਾਰ ਕਹਿੰਦੇ ਚੋਬਰਾਂ ਨੇ ਫਿੱਟ ਕਰਨਾ। ਗੁੱਟ ਗੱਟ ਦੇਖੋ ਕਿਹੜੇ ਲੋਟ ਫਿਰਦੇ ਆ। ਅੱਠ ਚੈੱਕ ਕਰੋ ਪਹਿਲਾਂ ਤਾਂ ਮਿੱਤਰੋ ਬਸੰਤ ਤੇ ਸਾਰਾ ਜਿਵੇਂ ਕਹੀਏ ਬਰਨਾਲੇ ਕੋਠਿਆਂ ਤੇ ਫਿਰਦਾ ਹੁੰਦਾ। ਦੇਖੋ ਇਧਰਲੇ ਪਾਸੇ, ਇੱਧਰ ਦੇਖੋ ਹੇਠਾਂ ਹੂਠਾਂ ਸਾਰੇ ਕੱਲਾ ਕੱਲਾ ਬੰਦਾ ਕੋਠਿਆਂ ਤੇ ਫਿਰਦਾ ਚੜ੍ਹਿਆ। ਦੇਖੋ ਉਹੀ ਹਾਲ ਇਧਰਲੇ ਪਾਸੇ ਆ। ਮਿੱਤਰੋ, ਸੁਖਦੇਵ ਕੋਲੋਂ ਤੁਰ ਪਏ ਹੁਣ ਆਪਾਂ, ਪਤੰਗ ਪਤੰਗ ਚੜ੍ਹਾ ਲਏ, ਇਕੱਠਾ ਹੋ ਗਿਆ ਯਾਰ ਸਾਡਾ ਹੁਣ ਤਾਂ। ਹਾਏ ਹਾਏ। ਹਾਂਜੀ ਮਿੱਤਰੋ, ਅੱਜ ਵਾਲਾ ਵਲੌਗ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਵੇਂ ਲੱਗਿਆ। ਅੱਜ ਲਗਭਗ ਆਪਾਂ ਮਿੱਤਰੋ ਸਾਰਾ ਡੇ ਆ ਜਿਹੜਾ ਬਸੰਤ ਪੰਚਮੀ ਚ ਪਤੰਗ ਉਡਾਉਣ ਦੇ ਚੱਕਰ ਦੇ ਵਿੱਚ ਲੰਘ ਗਿਆ ਹਨਾ। ਵਲੌਗ ਜੇ ਘੈਂਟ ਲੱਗਿਆ, ਸਬਸਕ੍ਰਾਈਬ ਜਰੂਰ ਕਰ ਲਿਓ ਤੇ ਪੇਜ ਨੂੰ ਕਰ ਲਓ ਫੋਲੋ ਤੇ ਦੱਬ ਕੇ ਕਰ ਦਿਓ ਸ਼ੇਅਰ। ਧੰਨਵਾਦ।